ਇਹ ਜੜੀਆਂ ਬੂਟੀਆਂ ਜਿਹੜੀਆਂ ਪੀਸੀਆਂ ਹੋਈਆਂ ਨੇ।
ਉਹ ਯਾਰ ਇਹਦਾ ਕੀ ਫਾਇਦਾ ਇਹਦੇ ਵਿੱਚ?
ਸਾਨੂੰ ਔਲੇ ਮਿਲ ਚੁੱਕੇ ਨੇ ਜੀ। ਇਹ ਕੀ ਸ਼ੱਕਰ ਆ ਗਈ? ਸ਼ੱਕਰ
ਆਹ ਕਿਤਾਬ ਤਊ ਤਾਂ ਨਹੀਂ ਤਰ੍ਹਾਂ ਲੱਗਣ ਪੈ ਗਿਆ ਹੋਊਗਾ।
ਕੰਧ ਦੇਖੋ ਕਾਲੀ।
ਆ ਗੁਰਿਆ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਨਵੇਂ vlog ਦੇ ਵਿੱਚ। ਅੱਜ ਅਸੀਂ ਦੁਬਾਰੇ ਫੇਰ chawanprash ਬਣਾਉਣ ਜਾ ਰਹੇ ਹਾਂ, ਕਿਉਂਕਿ ਸਾਡਾ ਜੋ ਪਹਿਲਾਂ ਅਸੀਂ ਦੋ ਕੜਾਹੇ ਬਣਾਏ ਸੀ ਉਹ ਸਾਰਾ ਸੋਲਡ ਆਊਟ ਹੋ ਚੁੱਕਿਆ।
ਆ ਜਾ। ਆ ਜਾਓ ਆ ਜਾਓ, ਹੁਣ ਚੇਲਾ ਇੱਥੇ ਲੱਗੇ, ਹੁਣ ਦੋ ਮਿੰਟ ਹੋਰ ਖੜ ਜਾਓ, ਹੋਰ ਲੱਗ
ਤੇ ਹੁਣ ਅਸੀਂ ਪਿੰਡ ਧੂਰਕੋਟ ਦੇ ਵਿੱਚ ਆਏ ਹਾਂ ਔਲੇ ਤੋੜਨ। ਸਾਨੂੰ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਪਤਾ ਲੱਗਿਆ ਕਿ ਇੱਥੇ ਔਲੇ ਨੇ, ਤੇ ਬਾਬਾ ਜੀ ਸਾਡੇ ਖੁਦ ਨਾਲ ਆਏ ਨੇਗੇ, ਦੇਖ ਸਕਦੇ ਹੋ ਤੁਸੀਂ।
ਹੋਰ ਮੈਨੂੰ ਪਤਾ ਹੈ ਭੈਣ ਦਾ, ਮੈਨੂੰ ਦੇਖ ਲੈ ਚੱਕ ਕੇ ਟੋਕਰੀਆਂ। ਪਹਿਲਾਂ ਇੱਥੇ ਬੈਠੀ ਰਹੇ, ਮੈਨੂੰ ਦਿਸੀ ਮਾਲ ਹੋਰ ਤੋਂ ਦੇਖ ਲੈ ਮਾਲ
ਤੇ ਹੁਣ ਅਸੀਂ ਗੁਰਦੁਆਰੇ ਦੇ ਖੇਤ ਵਿੱਚ ਆਏ ਹਾਂ ਤੇ ਫਿਰ ਗੁਰਦੁਆਰਾ ਸਾਹਿਬ ਦੇ ਵਿੱਚ ਜਾਵਾਂਗੇ ਔਲੇ ਤੋੜਨ, ਤੇ ਤੁਹਾਨੂੰ ਨਾਲ ਨਾਲ ਸਾਰਾ ਕੁਝ ਦਿਖਾਉਂਦੇ ਰਹਾਂਗੇ।
ਆਲਾ ਭੱਜ ਕੇ ਆ।
ਸਾਡੀ ਵੀਡੀਓ ਅੱਗੇ ਦੇਖਿਓ ਸਾਰੀ ਤੇ ਦੇਖ ਕੇ ਦੱਸੋ ਕਿਵੇਂ ਲੱਗੀ।
ਇਹ ਪਿਓਰ ਬਲੈਤੀ ਹੈ।
ਹਲਿਆ ਦੇ, ਹਲਿਆ ਦੇ,
ਬਣਾ ਮੂਵੀ ਓਏ ਉਰੇ ਬਾਬਾ, ਉਹ ਕੱਲ ਉਰੇ ਆ ਕੇ ਬਣਾ।
ਦੇਸੀ ਵਾਲਾ ਬਾਬਾ ਜੀ
ਇਹ ਦੇਸੀ ਹੈ, ਇਹ ਤਾਂ ਬਾਹਲਾ। ਇਹ ਕੋਟ ਦੁੰਨੇ ਵਾਲਾ ਗੁਰਮੇਲ ਸਿੰਘ ਹੈ, ਉਹ ਇਸੇ ਔਲੇ ਦਾ ਮੁਰੱਬਾ ਬਣਾਉਂਦਾ ਹੈ। ਉਹ ਇੰਨਾ ਸੋਹਣਾ ਮੁਰੱਬਾ ਬਣਾਉਂਦਾ ਹੈ ਵਾਹਿਗੁਰੂ ਪੂਰੇ ਕੋਠਿਆਂ ਦਾ। ਚੰਡੀਗੜ੍ਹ ਦੇ ਵਿੱਚ ਇਸ ਔਲਾ ਇਹ ਬਿਨਾਂ ਰੇਹ ਸਪਰੇਅ ਤੋਂ, ਅਸੀਂ ਇੱਥੇ ਕਿਤੇ ਰੇਹ ਨਹੀਂ ਪਾਈ ਇਸ ਇੱਥੇ ਔਲੇ ਤੋਂ ਬਿਨਾਂ ਰੇਹ ਸਪਰੇਅ ਤੋਂ ਇਹ ਜਿਹੜਾ ਫਲ ਹੈ ਔਲਾ, ਔਲੇ ਦਾ ਖਾਦਾ ਸਿਆਣੇ ਦਾ ਆਖਿਆ, ਇਹ ਕਹਿੰਦੇ ਇਹ ਹੁੰਦੇ।
ਦੇਖ ਸਕਦੇ ਹੋ ਤੁਸੀਂ। ਹੁਣ ਅਸੀਂ ਗੁਰਦੁਆਰਾ ਸਾਹਿਬ ਆਏ ਹੋਏ ਹਾਂ ਜੀ। ਇੱਥੋਂ ਥੋੜ੍ਹੇ ਔਲੇ ਤੋੜਨੇ ਨੇ, ਸਾਰੇ ਚਾਹ ਪੀ ਰਹੇ ਨੇ, ਦੇਖ ਸਕਦੇ ਹੋ ਤੁਸੀਂ ਸੰਗਤਾਂ ਚਾਹ ਪੀ ਰਹੇ ਨੇ। ਬਾਬਾ ਜੀ ਬੈਠੇ ਨੇ, ਆਪਾਂ ਚਾਹ ਦਾ ਟਾਈਮ ਹੋ ਗਿਆ ਤੇ ਤੁਹਾਨੂੰ ਦਿਖਾਉਂਦੇ ਹਾਂ। ਅਸੀਂ ਇੱਥੇ ਵੀ ਥੋੜ੍ਹੇ ਤੋੜ ਲਏ, ਪਹਿਲਾਂ ਖੇਤੋਂ ਤੋੜ ਕੇ ਲੈ ਕੇ ਆਏ ਹਾਂ। ਇੱਥੋਂ ਟੁੱਟ ਰਹੇ ਨੇ ਹੌਲੀ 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 ਥੋੜ੍ਹੇ ਥੋੜ੍ਹੇ।
ਇੱਥੇ ਨਹੀਂ ਬਾਹਰ ਆਏਗਾ। ਉਹ ਯਾਰ ਇਹਦਾ ਕੀ ਫਾਇਦਾ ਇਹਦੇ ਵਿੱਚ ਡਿੱਗ ਪੈਣੀ, ਇੱਥੇ ਹੁਣੇ ਨਹੀਂ ਗਏ।
ਬਾਹਰ ਚੋਂ ਥੱਲੇ ਐ ਐ ਕਰੋ, ਪੱਲੀ ਤਾਂ ਕਰੋ ਯਾਰ, ਇਹਦਾ ਗਾਹਾਂ ਤਾਂ ਹੁੰਦਾ ਨਹੀਂ। ਉਹ ਉੱਥੇ ਕਰੋ ਪੱਲੀ।
ਵਗ ਜਾ ਮਿੰਦੂ, ਖੜ ਖੜ।
ਉਹ ਪੰਨੜ ਦਾ ਉਹਦਾ ਬੱਚਾ ਯਾਰ, ਉਹ ਲਾ ਲੋ। ਗੱਲ ਸੁਣ ਓਏ, ਮੇਰੀ ਗੱਲ ਸੁਣ ਓਏ ਜੀਵਨ, ਐ ਕਰੋ ਦੋ ਮਿੰਟ ਨਾ ਬਰਾਂਡੇ ਚ ਲਾ ਕੇ ਆਪਾਂ ਉਵੇਂ ਹੀ ਪਾ ਦਾਂਗੇ ਓਏ। ਉਹ ਖੜ ਜਾ ਓਏ, ਖੜ ਜਾ ਬਾਬਾ, ਖੜ ਜਾ ਖੜ ਜਾ। ਓਏ ਆ।
ਹੁਣ ਅਸੀਂ ਆ ਚੁੱਕੇ ਹਾਂ ਢਿੱਲਵਾਂ ਪਿੰਡ 'ਚ ਹੀ, ਔਲੇ ਤੋੜ ਰਹੇ ਹਾਂ। ਪੀਟਾ ਸਿੰਘ ਦੇਖੋ, ਦਿਖਾਓ ਪੀਟਾ ਸਿੰਘ, ਲੀਲੀ ਸਿੰਘ ਦਿਖਾਓ ਔਲੇ। ਉਹ ਤਾਂ ਸਾਡੇ ਦੋ ਸਾਥੀ। ਫਾਈਨਲੀ ਸਾਨੂੰ ਔਲੇ ਮਿਲ ਚੁੱਕੇ ਨੇ ਜੀ, ਦੇਖ ਸਕਦੇ ਹੋ ਤੁਸੀਂ ਔਲੇ। ਕੰਮ ਡਨ ਹੈ ਦੋਸਤੋ। ਆ ਸਾਡੇ ਜੀਜਾ ਜੀ ਨੇ, ਇਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ, ਇਹਨਾਂ ਦਿਲੋਂ ਧੰਨਵਾਦ, ਦਿਲ ਦੀਆਂ ਗਹਿਰਾਈਆਂ ਤੋਂ। ਉਹ ਸੀ ਦਰਖਤ। ਹੁਣ ਅਸੀਂ ਜਾਣ ਲਈ ਬਿਲਕੁਲ ਰੈਡੀ ਹਾਂ। ਹੂੰ।
ਸਾਡੇ ਦੋਸਤ ਬਹੁਤ ਨੇ ਜਿਨ੍ਹਾਂ ਨੇ ਸਾਡੀ ਬਹੁਤ ਮਦਦ ਕੀਤੀ ਔਲੇ ਤੋੜਨ ਦੇ ਵਿੱਚ। ਸਤਿ ਸ਼੍ਰੀ ਅਕਾਲ ਬੁਲਾ ਜੀ।
ਇਹ ਦੋ ਲੀਟਰ ਦੀ ਘੱਟ ਹੈ।
ਕੋਈ ਨਹੀਂ, ਬਾਅਦ ਚੋਂ ਪਾ ਦਾਂਗੇ।
ਉਹ ਦੋ ਲੱਖ ਵੱਧ ਪਾ ਦੀ। ਕਾਪੀ ਨਵੀਂ ਲੈ ਕੇ ਕਾਪੀ ਨਵੀਂ ਹੋਊਗੀ।
ਇਹ ਸਾਡਾ ਨਾਜ਼ਮ ਹੈ ਜੀ।
ਅੱਠ ਹੋ ਗਿਆ ਨੌ।
ਫੁੱਲ।
ਹੋਰ ਹੁਣ
ਹੁਣ ਦਸ। ਹੁਣ ਜੋ ਪਾਣੀ ਵਿੱਚ ਪੱਤੇ ਪੈ ਰਹੇ ਨੇ ਜੀ, ਉਹਨਾਂ ਨੂੰ ਅਸੀਂ ਕੱਢਾਂਗੇ ਬਾਹਰੇ ਪੋਨੀ ਨਾਲ ਹੀ।
ਕੋਈ ਫੂਕ ਮਾਰ ਓਏ।
ਇਹਨਾਂ ਨਿਕਲ ਗਿਆ ਜੀ ਵਿੱਚੋਂ ਪੱਤੇ ਪੁੱਤੇ।
ਵਾਹ ਹੈ।
ਪੂਰਾ ਫਿਲਟਰ ਕਰਕੇ ਬਣਾਉਣਾ ਆਪਾਂ ਸਾਰਾ ਕੁਝ। ਜੋ ਅਸੀਂ ਕੌਲੇ ਔਲੇ ਕੱਲ੍ਹ ਤੋੜ ਕੇ ਲਿਆਏ ਆ, ਉਹਨਾਂ ਦੇ ਜਿਹੜੇ ਪੱਤੇ ਨਾਲ ਲੱਗੇ ਹੋਏ ਸੀ, ਉਹ ਅਸੀਂ ਸਾਈਡ ਤੇ ਕਰ ਰਹੇ ਆ। ਆਹ ਦੇਖੋ ਜੀ, ਜਿਹੜੇ ਐ ਨੇ ਉਹਨਾਂ ਨੂੰ ਐ ਤੋੜ ਕੇ ਵਿੱਚ ਸਿੱਟਦੇ ਹਾਂ। ਤੋੜੇ ਹੋਏ।
ਪਾਣੀ ਧਰਿਆ ਹੋਇਆ ਹੈ, ਪੱਖਾ ਚੱਲੀ ਜਾਂਦਾ ਹੈ। ਆ ਕੀ ਹੈ ਬਾਈ ਜੀ?
ਇਹ ਜੜੀਆਂ ਬੂਟੀਆਂ ਜਿਹੜੀਆਂ ਪੀਸੀਆਂ ਹੋਈਆਂ ਨੇ।
ਪਾਊਡਰ।
ਇੱਕ ਇੱਕ ਹੋਰ ਲਿਫਾਫੇ ਸੀ ਦੋ।
ਜੜੀ ਬੂਟੀਆਂ ਦਾ ਬਣਿਆ ਹੋਇਆ ਪਾਊਡਰ।
ਇੱਕ ਆਹ ਹੋਵੇ, ਇੱਕ ਆਹ ਪਿਆ।
ਨਹੀਂ, ਉਹ ਉਹ ਤਿੰਨੇ ਪਾਤੇ ਨਾ ਖੋਲ ਕੇ।
ਉਹਦਾ ਤਿੰਨੇ ਪਤਾ।
ਉਹ ਨਹੀਂ, ਉਹ ਬਾਅਦ।
ਚਲੋ ਜੀ, ਪਾਓ ਜੀ।
ਵਾਹ ਬਾਦਸ਼ਾਹ, ਧੰਨ ਫੜ ਲਓ, ਫੜ ਲਓ।
ਪਾਓ ਸਿੰਘੋ। ਇਹ ਆਹ ਧਰਤੀ ਸੀ ਜੜੀ ਬੂਟੀਆਂ ਵਾਲੀ ਪੋਟਲੀ।
ਉਹ ਕਿੱਥੇ ਆ? ਆਹ
ਚਾਪੜਾ ਕੀ ਕਰਨਾ? ਉਹ ਆਏ ਨੇ ਬਾਬੇ, ਬਾਬਾ ਜੀ ਆਏ ਨੇ। ਇਹ ਕੀ ਦਾਖਾਂ?
ਮੱਕਾ, ਮੱਕਾ।
ਮੱਕਾ ਮਦੀਨਾ।
ਮੁਨੱਕਾ।
ਅੱਛਾ, ਮਨੱਕਾ।
ਮੱਕਾ ਮਦੀਨਾ ਨਾ ਕਹਿ ਲੋਕ।
ਆਪਣਾ ਉਹ ਦੂਸਰਾ ਹਲਾ ਜੇ ਦੇਖੋ ਤਾਂ ਹਮ ਵਿਚਾਲੇ ਨਾ ਪੈ ਰਹੇ।
ਇਹ ਕੀ ਆ ਗਿਆ ਬਾਈ ਜੀ?
ਇਹ ਵੱਡੇ ਵੈਦ ਸਾਹਿਬ ਤੋਂ ਪੁੱਛੋ ਜੀ।
ਦੱਸਿਓ ਜੀ ਵੈਦ ਸਾਹਿਬ, ਕੀ ਆ ਗਿਆ ਇਹ?
ਹੱਕ ਚੀਜ਼ ਦੱਸਣੀ ਜ਼ਰੂਰੀ ਨਹੀਂ ਹੈਗੀ।
ਆ ਕੀ ਦੱਸਣੀ?
ਕਈ ਚੀਜ਼ਾਂ ਅਸੀਂ ਪਬਲਿਸ਼ ਨਹੀਂ ਕਰਦੇ।
ਓਕੇ ਜੀ, ਓਕੇ।
ਜੇ ਬਾਰ-ਬਾਰ ਪੁੱਛੀ ਜਾਓਗੇ ਫਿਰ ਤੁਹਾਡੇ ਵਾਸਤੇ ਆ ਹੈਗਾ। ਜੇ ਦੁਬਾਰਾ ਦੁਬਾਰਾ ਪੁੱਛਿਆ ਨਾ, ਫਿਰ ਇਹ ਤੁਹਾਡੇ ਵਾਸਤੇ ਹੀ ਆ।
ਠੀਕ ਹੈ ਜੀ। ਚਾਂਦੀ ਭਸਮ, ਕਾਲਾ ਭਸਮ।
ਰੇਸ਼ਮ ਸਿੰਘ, ਇਧਰ ਦੇਖੋ, ਸਮਾਈਲ ਕਰੋ। ਨਾਈਸ ਲੜਕਾ। ਬਾਪੂ ਜੀ, ਇਧਰ ਚੱਕੋ। ਆ ਸਾਡੇ ਬਾਬਾ ਜੀ ਨੇ ਜੀ, ਸੇਵਾ ਕਰਾਉਣ ਆਏ ਹੋਏ ਨੇ ਧੂਰਕੋਟ ਤੋਂ ਜੀ। ਆ ਦੇਖੋ, ਬਣ ਰਿਹਾ ਚਵਨਪ੍ਰਾਸ਼। ਅਮਰਿੰਦਰ ਸਿੰਘ ਮੁੱਖ ਸੇਵਾਦਾਰ। ਪਾ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਤ ਦੇ ਅੱਠ ਵੱਜ ਚੁੱਕੇ ਨੇ ਤੇ ਸਾਡਾ ਕੰਮ ਚਾਲੂ ਹੈ। ਸਾਡੇ ਤਾਇਆ ਜੀ ਬੈਠੇ ਨੇ, ਮਿੰਦੂ ਸਿੰਘ ਪੂਰੀ ਡਿਊਟੀ ਨਿਭਾ ਰਹੇ ਨੇ।
ਹਨਾ, ਅੱਧੇ ਅੱਧੇ ਉਸ ਵਾਲੀ ਪੈਕਿੰਗ ਕਰਨ ਵਾਲੀ ਗਰੀਸ ਗੰਨ ਪਈ ਸੀ ਛੋਟੀ, ਉਹ ਤਾਂ ਉਹ ਪ੍ਰੈਸ਼ਰ ਨਹੀਂ ਬਣਾਉਂਦੀ ਆਸ ਵੇਲੇ ਦੀ ਆ ਪਹਿਲਾਂ ਦੀ।
ਗਾਇਸ, ਦੇਖੀਏ, ਅੱਜ ਅਗਲਾ ਦਿਨ ਹੈ, ਅਗਲੇ ਦਿਨ ਚੱਲ ਰਹੀ ਹੈ ਭੱਠੀ, ਦੇਖ ਸਕਦੇ ਹੋ।
ਬੈਲ ਜੀ ਰਵੇ ਇੱਕ ਹੋਰ ਆਏ ਕੱਲ ਹੈ ਨਹੀਂ।
ਆ ਸਾਡੇ ਨਵੇਂ ਵੈਜ ਜੀ, ਪੁਰਾਣੇ ਵੈਜ ਜੀ, ਪੁਰਾਣੇ ਵੈਜ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਪੁਰਾਣਾ
ਕਿਵੇਂ ਲੱਗਿਆ ਪੁਰਾਣਾ ਹੀ ਖਾ ਕੇ?
ਪੂਰਾ ਵਧੀਆ, ਪੂਰਾ ਵਧੀਆ,
ਪੁਰਾਣਾ ਖਾ ਕੇ ਕਿਵੇਂ ਲੱਗਿਆ? ਪੂਰਾ
ਪੁੱਛਣਾ ਤੂੰ ਸਾਨੂੰ ਚਾਹੀਦਾ, ਤੁਸੀਂ ਸੋਨੂੰ
ਪੂਰਾ ਟੌਪ ਦਾ, ਇੱਕ ਨੰਬਰ।
ਅੱਛਾ, ਠੀਕ ਹੈ ਜੀ, ਚਲੋ ਇਹੀ ਚਾਹੀਦਾ। ਬਲੇਜ਼ਰ ਦੇਖ ਸਕਦੇ ਹੋ ਤੁਸੀਂ ਮੁੰਡੇ ਦਾ।
ਬਦਲ ਗਏ ਹੁਣ ਬੈਲ ਜੀ ਬਦਲ।
ਇਹ ਚੁਰੰਜਾ ਪੈਂਦੇ
ਉਹ ਨੌ ਮਾਰੇ ਖੁਰਪੇ ਵਰਗੇ।
ਲਿਆਓ ਜੀ ਸਿਲੰਡਰ, ਧਰ ਦਿਓ ਇੱਥੇ,
ਤੜਕੇ ਆਪਾਂ ਨੇ ਸਪਰੇਅ ਕਰਨੀ ਹੈ ਕਿ ਨਾ, ਕਿੱਲਾ ਖਰਾਬ ਹੋ ਗਿਆ।
ਕਿਵੇਂ? ਉਹ ਤਾਂ ਬਾਈ ਯਾਰ ਤੜਕੇ ਗਈ ਵੀਰੇ, ਤੜਕੇ ਮੈਂ ਤੇ ਬਾਈ ਵਗ ਗਿਆ, ਮੈਂ ਉਹ ਬਿੜਾ ਫੜਾ ਲਿਆ ਪਰਾਂ ਵਗ ਗਿਆ।
ਕੱਸ ਦਿਓ ਸਿਲੰਡਰ। ਪਾਣੀ ਗਰਮ ਕਰਨਾ ਜੀ?
ਹਾਂਜੀ, ਪਾਣੀ ਗਰਮ ਕਰਦੇ ਹਾਂ।
ਠੀਕ ਹੈ ਜੀ,
ਪੰਜ ਸੌ ਵਾਲੀ ਆ।
ਠੀਕ ਹੈ ਜੀ। ਪੰਜ ਸੌ ਵਾਲੀ ਕੈਵਿਟੀ ਦਾ ਹੁਣ ਪਾਣੀ ਗਰਮ ਕਰਨਾ, ਸਾਨੂੰ ਲੋੜ ਪੈ ਗਈ ਐਮਰਜੈਂਸੀ। ਖੋਲ ਦਿਓ ਜੀ ਪੰਮਾ ਸਿੰਘ ਲੱਕੜਾਂ।
ਜਾ ਕੇ ਚਾਰ ਕੇ ਲੱਕੜਾਂ ਜਿਹੀਆਂ।
ਸ਼ਾਮ ਦੇ ਪੰਜ ਵੱਜ ਚੁੱਕੇ ਨੇ, ਦੁਬਾਰੇ ਫੇਰ ਧਰਤਾ ਜੀ ਅਸੀਂ। ਸਾਰਾ ਕੁਝ ਫਿਲਟਰ ਕਰਕੇ ਹੁਣ ਸ਼ੁੱਧੀਕਰਨ ਕਰਕੇ ਪਾ ਦਿੱਤਾ। ਪੰਜ ਪਤਾ ਨਹੀਂ ਸਾਢੇ ਪੰਜ ਹੋ ਗਏ।
ਮੈਂ ਕਿਹਾ ਜੇ ਮੁੰਡੇ ਫਿਰ ਹੁਣ ਤਾਂ ਵੀ ਇੰਨੇ ਨਹੀਂ ਲੱਗੀ ਨਾ। ਚਲੋ ਉਧਰ ਉਧਰ ਜਾ।
ਚਲਾਈ ਚੱਲਣਾ ਆਪਣਾ ਧਾਰ ਬਾਈ ਦੇ ਬਾਈ
ਇਹ ਕੀ ਸ਼ੱਕਰ ਆ ਗਈ? ਸ਼ੱਕਰ
ਹੁਣ ਸ਼ੱਕਰ ਆ ਗਈ।
ਜੀ ਸ਼ੱਕਰ ਹੈ।
ਕਿੰਨੇ ਰੁਪਏ ਕਿਲੋ ਸ਼ੱਕਰ ਹੈ ਜੀ?
ਇਹ ਸੱਤਰ ਰੁਪਏ ਕਿਲੋ।
ਸੱਤਰ ਰੁਪਏ। ਪੀਟੇ ਸਿੰਘ ਦੀ ਡਰੈਸ ਦੇਖੋ ਜੀ, ਪੀਟੇ ਸਿੰਘ ਦੀ ਡਰੈਸ
ਛੇਤੀ ਕਰੋ, ਇਹ ਸਿੱਕੇ ਪੈਂਦੇ ਜਵਾਕ ਕਿਵੇਂ
ਦੇਖੋ। ਇੱਥੇ ਇੱਥੇ ਛਿੱਟੇ ਦੂਰ ਪੈਂਦੇ ਨੇ ਜੀ। ਪੀਟਾ ਸਿੰਘ, ਕੋਈ ਬਿਆਨ ਦਿਓ।
ਇਹ ਆ ਕੰਮ ਬਸ ਬਣਨ ਵਾਲਾ ਗਾ।
ਦੇ ਬਿਆਨ ਹੈਂ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਰਾਤ ਦੇ ਬਾਰਾਂ ਇੱਕ ਵੱਜ ਜਾਣਗੇ।
ਬਾਰਾਂ ਨਾ ਕਰੀ।
ਚਲੋ ਚਲੋ, ਪਾ ਦਿਓ ਜੀ ਬਾਬਾ ਜੀ।
ਇਹ ਨਹੀਂ ਬਣਦਾ ਹੁਣ।
ਬਾਬਾ ਜੀ ਪਾਓ।
ਠੀਕ ਹੈ ਵੈਦ ਜੀ। ਸ਼ੱਕਰ ਪੈ ਗਈ ਵੈਦ ਜੀ?
ਨਹੀਂ, ਅੱਜ ਸ਼ੱਕਰ ਪੈ ਗਈ।
ਓਕੇ ਵੈਦ ਜੀ।
ਬਹੁਤ ਬਾਹਲਾ ਪੈ ਗਿਆ ਮੰਦਰ। ਹੋਰ।
ਪਾਓ ਜੀ। ਕੀ ਪਾ ਰਹੇ ਹੋ ਜੀ ਵੈਦ ਜੀ?
ਇਹ ਕੇਸਰ ਜੀ।
ਕੇਸਰ।
ਡਿੱਗਣਾ ਨਹੀਂ ਬੋਲ ਜਾ ਰਹੇ
ਇੱਧਰ ਦੀ ਆਓ।
ਆ ਰਹੇ ਹਾਂ ਜੀ, ਆ ਰਹੇ ਹਾਂ।
ਥੋੜਾ ਜਿਹਾ ਉਹ ਲਿਫਾਫੀ ਦੇ ਕੋਲੋਂ ਬਣਾਓ ਨਾ।
ਇਹਦੇ ਨੂੰ
ਠੀਕ ਹੈ ਜੀ। ਲਿਫਾਫੀ ਦਿਖਾ ਸਕਦੇ ਹੋ ਜੀ?
ਦਿਖਾ ਸਕਦਾ ਜੀ, ਲਿਫਾਫੇ ਕਿਉਂ ਨਹੀਂ ਦਿਖਾਵਾਂਗੇ।
ਅੱਛਾ, ਕੇਸਰ ਪੈ ਰਿਹਾ ਜੀ।
ਹਾਂ, ਇਹ ਵੀਹ ਗ੍ਰਾਮ ਕੇਸਰ ਹੈ ਜੀ।
ਠੀਕ ਹੈ ਜੀ।
ਦਸ ਦਸ ਗ੍ਰਾਮ ਦੀਆਂ ਦੋ ਪੁੜੀਆਂ ਨੇ।
ਆ ਰੇਸ਼ਮ ਨੇ ਵੀਡੀਓ ਬਣਾਉਣੀ ਹੈ ਤਾਂ ਮਾੜੀ ਦਿਖਾਈ ਲਿਫਾਫੀ।
ਦੁਕਾਨ ਦੂਜੀ ਖੋਲਾਂ ਕੋਈ ਨਾ ਪੁੱਤ।
ਆਣਾ ਮੈਂ ਤਾਂ ਉਹ ਵੀਡੀਓ
ਰਾਤ ਦੇ ਗਿਆਰਾਂ ਵੱਜ ਚੁੱਕੇ ਨੇ ਜੀ। ਕੜਾਹਾ ਪੂਰੇ ਜ਼ੋਰਾਂ ਤੇ ਮਗ ਰਿਹਾ ਹੈ, ਖੁਰਚਣਾ ਚੱਲ ਰਿਹਾ ਹੈ। ਪੀਟਾ ਸਿੰਘ ਬੈਠੇ ਨੇ ਸਾਡੇ, ਪਾਲ ਸਿੰਘ, ਬੈਦ ਸਿੰਘ ਵੈਦ ਜੀ। ਕੋਟ ਕਾਟ ਪੱਟੇ ਪਏ ਨੇ। ਤੇ ਆਹ ਅਸੀਂ ਥੋੜਾ ਜਿਹਾ ਇਹ ਸ਼ੂਗਰ ਫਰੀ ਬਣਾਇਆ ਬਿਨਾ ਸ਼ੱਕਰ ਤੋਂ। ਇਹ ਸਾਡੇ ਤਾਇਆ ਜੀ ਨੂੰ ਸ਼ੂਗਰ ਹੈਗਾ ਤੇ ਤਾਂ ਕਰਕੇ ਅਸੀਂ ਡੇਢ ਦੋ ਕਿਲੋ ਅਸੀਂ ਅੱਡ ਕੱਢ ਲਿਆ। ਇਹ ਇਹ ਅੱਡ ਇਹ ਅੱਡ ਬਣਾਇਆ।
ਕੜਾਹੀ ਸਾਈਡ ਤੇ ਲੱਗਿਆ ਹੋਇਆ ਕੜਾਹੀ ਦੇ।
ਇਸ ਆਹ ਦੇਖੋ ਜੀ, ਇਹ ਸਾਈਡ ਤੇ ਲੱਗਿਆ ਹੈਗਾ। ਇਹ ਇਹ ਸ਼ੂਗਰ ਇਹ ਸ਼ੂਗਰ ਫਰੀ ਹੈ।
ਠੰਡਾ ਹੋ ਰਿਹਾ।
ਆ ਮੇਰੇ ਚਾਚਾ ਜੀ ਖੜੇ ਨੇ,
ਆ ਮਿਲਤਾ ਹੈ ਜੀ।
ਆ ਮੇਰੇ ਤਾਇਆ ਜੀ ਨੇ ਜੀ।
ਹਾਂ ਓਏ ਬਾਪਾ।
ਰਾਤ ਦਾ ਇੱਕ ਵਜੇ ਪਿਆ ਜੀ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਲੱਕੜਾਂ ਘੱਟ ਚੁੱਕੀਆਂ ਨੇ ਤੇ ਅਸੀਂ ਹੁਣ ਇੱਧਰ ਦੋ ਬੰਦੇ ਤੇ ਲੱਕੜਾਂ ਲੈਣ ਆਏ ਆ। ਲੱਕੜਾਂ ਭਾਲ ਕੇ ਲੈ ਕੇ ਜਾਵਾਂਗੇ,
ਸਾਨੂੰ ਸਾਨੂੰ ਐ ਸੀ ਵੀ ਆਹ ਲੱਕੜਾਂ ਨਾਲ ਤਿਆਰ ਹੋ ਜਾਊਗਾ, ਫਿਰ ਵੀ ਸਾਡੀ ਅੰਗ ਤੋਂ ਬਾਹਰ ਹੋਇਆ ਕੰਮ, ਹੋਰ ਲੱਕੜਾਂ ਲੈ ਕੇ ਜਾਣੇ ਆ, ਇਸ ਕਰਕੇ ਤੁਹਾਨੂੰ
ਦਿਖਾ ਰਹੇ ਹਾਂ।
ਬਣ ਗਿਆ ਬਾੜਾ ਦਾ ਬਾਹਲਾ ਬਾਹਲਾ ਗਾੜਾ ਬਣ ਗਿਆ।
ਇਹ ਇਹ ਪਹਿਲਾਂ ਇਹ ਪਾ ਦੀ, ਪਹਿਲਾਂ ਇਹ ਪਾ ਦੀ ਬਣੇ
ਪਾ ਤਾਂ ਦਿੱਤੇ ਜੀ।
ਇਹ ਤਾਂ ਪਾਤੀ ਜੀ, ਪਾਤੀ।
ਸ਼ਾਇਦ ਬਣੇ
ਆਹ ਕੁਛ ਕੁ ਜੜੀ ਬੂਟੀਆਂ ਅਲੱਗ ਤੋਂ ਬਾਅਦ ਚ ਪੈਂਦੇ ਨੇ ਜੀ, ਇਹ ਹੁਣ ਅਸੀਂ ਪਾ ਰਹੇ ਹਾਂ।
ਉਧਰ ਦੀ ਪਾਵਾਂਗੇ ਪੁੱਤ।
ਆਜੋ ਆਜੋ ਜੀ, ਇੱਧਰ ਦੀ ਆਜੋ। ਲਾਈਟਿੰਗ ਇੱਧਰ ਵਧੀਆ ਪੈਂਦੀ ਹੈ।
ਨਾ ਕੋਈ ਜੋ
ਲਾਈਟਿੰਗ।
Lighting lighting.
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ।
ਇਹ ਕੁਛ ਕੁ ਜੜੀ ਬੂਟੀਆਂ ਅਲੱਗ ਤੋਂ ਪੈਂਦੀਆਂ ਨੇ ਜੀ।
ਜੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਬਚਾਵੇ, ਸੱਤਰ ਅਨੇਕ ਚਲਾਵਤ ਘਾਵਤ ਤਨੇਕ ਨਾ ਲਾਗਨ ਪਾਵੇ। ਰਾਖਤ ਹੈ ਆਪਣੋ ਕਰਦਾ ਕਰ ਪਾਪ ਸਮੂਹ ਨ ਭੇਟਨ ਪਾਵੇ। ਔਰ ਕੀ ਬਾਤ ਕਹਾਂ ਕਹਿ ਤੋ ਸੋ ਸੋ ਪੇਟ ਹੀ ਕੇ ਪਟ ਬੀਚ ਬਚਾਵੇ। ਵਾਹਿਗੁਰੂ ਜੀ। ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਬਚਾਵੇ, ਸੱਤਰ ਅਨੇਕ ਚਲਾਵਤ ਘਾਵ ਤਊ ਤਨੇਕ ਨ ਲਾਗਨ ਪਾਵੇ। ਰਾਖਤ ਹੈ ਆਪਣੋ ਕਰਦਾ ਕਰ ਪਾਪ ਸਮੂਹ ਨ ਭੇਟਨ ਪਾਵੇ। ਔਰ ਕੀ ਬਾਤ ਕਹਾਂ ਕਹਿ ਤੋ ਸੋ ਸੋ ਪੇਟ ਹੀ ਕੇ ਪਟ ਬੀਚ ਬਚਾਵੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਆ ਜਾ।
ਇਹ ਵੀ ਪਾਓ ਰੇਸ਼ਮ ਸਿੰਘ, ਰੇਸ਼ਮ ਸਿੰਘ।
ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਬਚਾਵੇ, ਸੱਤਰ ਅਨੇਕ ਚਲਾਵ ਤਕਾਵ ਤਊ ਤਨੇਕ ਨਾ ਲਾਗਨ ਪਾਵੇ, ਰਾਗ ਤੇ ਆਪਣੋ ਕਰਦਿਆ ਕਰ ਪਾਪ ਸਮੂਹ ਨ ਭੇਟਨ ਪਾਵੇ।
ਵਾਲੀ ਭੇੜੀ ਸਮੈਲ ਹੈ ਨਾ ਅੰਦਰ ਨਹੀਂ ਬਣੂਗਾ ਬਾਣਾ ਤੇ ਸ਼ਹਿਰ ਨਾਲ ਵੜ ਜਾਊਗਾ।
ਔਰ ਕੀ ਬਾਤ ਕਹਾਂ ਕਹੇ ਦੋਸਤੋ, ਸੋ ਪੇਟ ਹੀ ਕੇ ਪਟ ਬੀਜ ਬਚਾਵੇ। ਵਾਹਿਗੁਰੂ। ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਬਚਾਵੇ, ਸੱਤਰ ਅਨੇਕ ਚਲਾਵ ਤਕਾਵ ਤਊ ਤਨੇਕ ਨਾ ਲਾਗਨ ਪਾਵੇ, ਰਾਗ ਤੇ ਆਪਣੋ ਕਰਦਿਆ ਕਰ ਪਾਪ ਸਮੂਹ ਨ ਭੇਟਨ ਪਾਵੇ। ਔਰ ਕੀ ਬਾਤ ਕਹਾਂ ਕਹੇ ਦੋਸਤੋ, ਸੋ ਪੇਟ ਹੀ ਕੇ ਪਟ ਬੀਜ ਬਚਾਵੇ। ਵਾਹਿਗੁਰੂ ਜੀ। ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਬਚਾਵੇ, ਸੱਤਰ ਅਨੇਕ ਚਲਾਵ ਤਕਾਵ ਤਊ ਤਨ ਏਕ ਨਾ ਲਾਗਨ ਪਾਵੇ, ਰਾਖ ਤਹਿ ਆਪਣੋ ਕਰਦਾ ਕਰ ਪਾਪ ਸਮੂਹ ਨ ਭੇਟਨ ਪਾਵੇ। ਔਰ
ਨਹੀਂ ਦਿਖਾ, ਉੱਤੇ ਨਾ ਪਾਲੀ, ਉੱਤੇ ਨਾ ਪਾਲੀ, ਉੱਤੇ ਨਾ ਪਾਲੀ, ਉੱਤੇ ਨਾ ਪਏ, ਹੱਥ ਤੇ ਨਾ ਪਏ।
ਦੇਖੋ ਜੀ, ਲਗਭਗ ਤਿਆਰ ਹੋ ਰਿਹਾ ਜੀ, ਤਿਆਰ ਹੋਣ ਜਾ ਰਿਹਾ। ਦਿਖਾਈ ਤੇ ਛਾਲਾ ਹੋ ਗਿਆ ਸਾਡੇ ਬੰਦੇ, ਦੇਖੋ ਜੀ, ਦੇਖੋ ਜੀ, ਸਾਡੇ ਬੰਦੇ ਛਾਲਾ ਹੋ ਗਿਆ।
ਆ ਦੇਖ ਯਾਰ, ਨੀਂਦ ਹੈ ਬਾਹ ਦੁਖਦਾ ਬਈ।
ਆਹ ਛਿੱਟੇ ਉਹ ਤੱਕ ਪੈਂਦੇ ਨੇ ਜੀ, ਪੰਜ ਪੰਜ ਮੀਟਰ ਦੂਰ।
ਪਰੇ ਹੋ ਜਾ, ਅੱਖ ਤੇ ਨਾ ਪਈ ਯਾਰ। ਅੱਖ ਬਚਾ ਕੇ ਰੱਖਿਓ ਬਈ ਅੱਖ।
ਅੱਖ ਬਚਾਈ ਹੋਈ ਹੈ ਜੀ। ਪਾਲ ਸਿੰਘ, ਅੱਖ ਬਚਾ ਕੇ ਰੱਖਿਓ ਜੀ। ਲਓ ਜੀ, ਹੁਣ ਸਾਡਾ ਬਣ ਕੇ ਤਿਆਰ ਹੋ ਚੁੱਕਿਆ ਜੀ।
ਸਟਾਰਟ ਤਾਂ ਜਮੀ ਕਰਨਾ।
ਹੁਣ ਅਸੀਂ ਲਾ ਰਹੇ ਹਾਂ ਥੱਲੇ, ਲਾ ਦਿਓ ਜੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸੋ ਨਿਹਾਲ
ਲਓ ਜੀ,
ਤਿਲਕਣ ਸੀ ਉੱਥੇ ਯਾਰ, ਭੈੜੀ ਤਿਲਕਣ ਹੈ।
ਤਿਲਕਣ ਆ ਬਈ, ਪੈਰ ਨਹੀਂ ਲੱਗ ਰਿਹਾ।
ਉਹ ਪੈਰ ਫਿਰ ਪੁੱਤ ਥੱਲੇ ਰੁਲਦਾ ਨਾ, ਕੀ ਕਰੀਏ ਹੁਣ, ਕਿਹੜਾ ਸਾਰੇ ਦੀ ਗੱਲ ਹੈ।
ਥੋੜਾ ਇਧਰ ਨੂੰ ਹੋਰ ਕਰ ਲਓ।
ਉਹ ਪਤਾ ਕੀ ਹੈ, ਉਹਦੇ ਪੈਰ ਕਿਉਂ ਤਿਲਕੇ ਨੇ? ਉਹ ਥੱਲੇ ਤੁਹਾਨੂੰ ਪਤਾ ਹੈ ਨਾ, ਉਹ ਘੱਟੋ ਘੱਟ ਪੰਜ ਕਿਲੋ ਥੱਲੇ ਡੁੱਲ ਗਿਆ।
ਉਹ ਕੰਧ ਕੰਧ
ਆ ਆ ਦੇਖੋ ਪਜਾਮੇ ਦਾ ਕੀ ਹਾਲ ਹੋਇਆ ਹੋਇਆ। ਜੇ ਪਜਾਮੇ ਤੇ ਇੰਨਾ ਪੈ ਗਿਆ ਤਾਂ ਥੱਲੇ ਕਿੰਨਾ ਪੈ ਗਿਆ ਹੋਊਗਾ?
ਬੱਲੇ ਤਿਲਕ ਗਿਆ।
ਕੰਧ ਦੇਖੋ ਕਾਲੀ, ਕੰਧ ਦੇਖੋ ਕਿਵੇਂ ਕਾਲੀ ਹੋਈ ਪਈ।
ਇਹ ਤਾਂ ਫਿਰ ਹੁਣ ਲੱਗਦੀ ਹੀ ਹੈ।
ਚੱਲ ਸਿੰਬਾ ਚੱਲ।
ਲੈ ਜੀ
ਰਾਤ ਦਾ ਇੱਕ ਵੱਜ ਚੁੱਕਿਆ
ਗੱਡੀ ਚ ਦੂਸਰਾ ਹਾਂ ਤੇਰਾ ਸਭ ਨੇ ਨਾ।
ਤੇ ਸਾਡੇ ਕੋਲੇ ਦੇਖ ਲਓ, ਤੁਸੀਂ ਦੇਖਿਆ ਸੀ ਦਿਨੇ ਕਿੰਨੇ ਬੰਦੇ ਸੀਗੇ, ਸਾਰੇ ਹੌਲੀ ਹੌਲੀ ਕਰਕੇ ਸਾਥ ਛੱਡ ਗਏ ਤੇ ਹੁਣ ਅਸੀਂ ਤਿੰਨ ਤੇ ਦੋ ਪੰਜ ਜਣੇ ਰਹਿ ਚੁੱਕੇ ਹਾਂ। ਸਾਡੇ ਕੋਲੇ ਪਹਿਲਾਂ ਸੀਗੇ ਨੌ ਦਸ ਬੰਦੇ ਸੀਗੇ, ਪੰਜ ਬੰਦੇ ਅੱਧ ਅੱਧ ਰਹਿ ਗਏ ਅਸੀਂ। ਸਵੇਰੇ ਦੇ ਅੱਠ ਵਜੇ ਹੋਏ ਨੇ ਜੀ ਤੇ ਹੁਣ ਅਸੀਂ ਸਵੇਰੇ, ਰਾਤ ਅਸੀਂ ਢਾਈ ਵਜੇ ਬੰਦ ਕੀਤਾ ਸੀਗਾ ਤੇ ਸਵੇਰੇ ਅਸੀਂ ਇਹਦੇ ਵਿੱਚ ਸ਼ਹਿਦ ਮਿਲਾ ਕੇ ਹੁਣ ਅਸੀਂ ਪੈਕਿੰਗ ਸ਼ੁਰੂ ਕਰ ਦਿੱਤੀ ਹੈ। ਇਹ ਸਾਡੇ ਕੋਲ ਡੱਬੇ ਨੇਗੇ, ਉਹ ਦੇਖ ਸਕਦੇ ਹੋ ਤੁਸੀਂ ਉਧਰ।
ਇਹਦੇ ਖਾਲੀ ਦਿਖਾ ਦੇ।
ਅਸੀਂ ਪੈਕਿੰਗ ਸ਼ੁਰੂ ਕਰਤੀ ਹੈ।
ਸਾਰੇ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੀ ਵੀਡੀਓ ਨੂੰ ਲਾਈਕ ਕੀਤਾ ਤੇ ਵੇਖਿਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਾਂ ਇੱਕ ਤਾਂ ਔਰਗੈਨਿਕ ਚਵਨਪ੍ਰਾਸ਼ ਬਣਾਇਆ ਹੈ, ਠੀਕ ਹੈ ਜੀ, ਤੇ ਬਹੁਤ ਵਧੀਆ ਚੀਜ਼ ਹੈ ਖਾਣ ਵਾਸਤੇ, ਸਰਦੀਆਂ ਵਾਸਤੇ, ਬੱਚਿਆਂ ਲਈ, ਬਜ਼ੁਰਗਾਂ ਲਈ ਤੇ ਹਰ ਬੰਦੇ ਲਈ ਤੋਹਫਾ ਹੈ ਸਰਦੀਆਂ ਦਾ, ਤੇ ਇਹਨੂੰ ਜ਼ਰੂਰ ਖਾਓ। ਇਹਦੇ ਲਈ ਜੇ ਤੁਹਾਨੂੰ ਜ਼ਰੂਰਤ ਹੈ ਜਾਂ ਇਹਦੇ ਬਾਰੇ ਕੁਝ ਪੁੱਛਣਾ ਹੈ ਤਾਂ ਅਸੀਂ ਨੰਬਰ ਨੀਚੇ ਦੇਵਾਂਗੇ, ਤਾਂ ਉਹ ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਹੋ। ਤੇ ਹੋਰ ਤੁਸੀਂ ਸਭ ਤੋਂ ਮੇਨ ਗੱਲ ਹੈ ਜਿਹੜੀ ਵੀ ਸਾਡੀਆਂ ਤੁਸੀਂ ਵੀਡੀਓ ਨੂੰ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ, ਸਾਡੇ ਬੱਚਿਆਂ ਦਾ ਹੌਸਲਾ ਵਧੇ ਤੇ ਦਿਨ ਰਾਤ ਦੁੱਗਣੀ ਤਰੱਕੀ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਵੀ ਕੋਈ ਜਾਣਕਾਰੀ ਜੜੀਆਂ ਬੂਟੀਆਂ ਲਈ, ਕਾਸੀ ਕੋਈ ਵੀ ਬੰਦੇ ਨੂੰ ਪ੍ਰੋਬਲਮ ਹੈ, ਰੋਗ ਹੈ, ਕੋਈ ਅੰਦਰੂਨੀ ਰੋਗ ਹੈ, ਤਾਂ ਸਾਡੇ ਨਾਲ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਤੇ ਇਹ ਅਸੀਂ ਆਪਦਾ ਲੋਗੋ ਵੀ ਇਹਦੇ ਉੱਤੇ ਲਾਇਆ ਹੋਇਆ ਹੈ, ਦੇਖ ਸਕਦੇ ਹੋ। ਇਹ ਸਾਰਾ ਪੈਕ ਹੋ ਕੇ ਹੁਣ ਚੰਡੀਗੜ੍ਹ ਨੂੰ ਜਾ ਰਿਹਾ ਹੈ, ਠੀਕ ਹੈ ਜੀ। ਇਹ ਵੀ ਪੈਕ ਹੋਇਆ ਪਿਆ। ਬਾਕੀ ਜਿਹੜੇ ਇੱਧਰਲੇ ਪਿੰਡ ਵਾਲੇ ਨੇ ਉਹ ਆਪਣਾ ਇੱਥੋਂ ਘਰੋਂ ਲੈ ਸਕਦੇ ਨੇ, ਘਰੇ ਛੱਡ ਕੇ ਜਾ ਜਾ ਰਿਹਾ ਮੈਂ। ਤੇ ਬਾਕੀ ਸਾਰੀ ਇਹ ਫਾਰਚੂਨਰ ਗੱਡੀ ਆਪਣੀ ਫੁੱਲ ਕੀਤੀ ਹੋਈ ਹੈ ਤੇ ਕੁਝ ਪਹੁੰਚ ਵੀ ਚੁੱਕਿਆ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ੍ਰੀ ਅਕਾਲ।